ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਰੋ ਮਹਿਲਾ ਪੰਜਵਾਂ। ਬਨ ਮੈਂ ਪੇਖਿਓ, ਤ੍ਰਿਣ ਮੈਂ ਪੇਖਿਓ, ਗ੍ਰਹਿ ਪੇਖਿਓ ਉਦਾਸਾਏ। ਦੰਡ ਤਾਰਨ ਜਟ ਧਾਰੈ ਪੇਖਿਓ, ਵਰਤ ਨੇਮ ਤੀਰਥਾਏ। ਸੰਤ ਜਨਾਂ ਦੀ ਸੰਗਤ ਦੁਆਰਾ ਮੈਂ ਜੰਗਲ 'ਚ, ਬਨਸਪਤੀ 'ਚ, ਘਰ ਵਿੱਚ ਤਿਆਗੀ ਹੋ ਕੇ ਪ੍ਰਭੂ ਨੇ ਵੇਖਿਆ। ਉਸ ਨੂੰ ਦੰਡ ਧਾਰੀਆਂ ਵਿੱਚ, ਜਟਾ ਧਾਰੀਆਂ 'ਚ ਵੀ ਵਸਦਾ ਵੇਖ ਲਿਆ। ਸੰਤ ਸੰਗ ਪੇਖਿਓ ਮਨ ਮਾਏ, ਉਪ ਪਿਆਲ ਸਰਬ ਮੈਂ ਪੂਰਨ ਰਸ ਮੰਗਲ ਗੁਣ ਗਾਇ ਰਹਾਉ। ਸੰਤ ਜਨਾਂ ਦੀ ਸੰਗਤ ਸੰਗਤ ਵਿੱਚ ਮੈਂ ਉਸ ਨੂੰ ਆਪਣੇ ਮਨ 'ਚ ਵਸਦਾ ਵੇਖ ਲਿਆ। ਤਾਂ ਪਰਮਾਤਮਾ ਆਨੰਦ ਦੇਣ ਵਾਲੇ ਗੁਣ ਸਵਾਦ ਨਾਲ ਗਾ ਕੇ ਹਰ ਥਾਂ ਤੇ ਹਾਜ਼ਰ ਨਾਜ਼ਰ ਵੇਖਿਆ ਰਹਾਉ। ਜੋਗ ਪੇਖ ਸੰਨਿਆਸੈ ਪੇਖਿਓ, ਜਤ ਜੰਗਮ ਕਾਪੜਾਏ। ਤਪੀ ਤਪੀਸਰ ਮੁਨ ਮੈਂ ਪੇਖਿਓ, ਨਟ ਨਾਟਕ ਨਿਰਤਾਏ। ਪਰਮਾਤਮਾ ਨੇ ਆਪਣੇ ਅੰਦਰ ਰਸਤਾ ਵੇਖ ਲਿਆ। ਜੋਗੀਆਂ ਸਾਰੇ ਭੇਖਾਂ 'ਚ, ਸੰਨਿਆਸੀਆਂ, ਜਤੀਆਂ, ਜੰਗਮਾਂ ਦੇ ਵਿੱਚ, ਮੈਨੂੰ ਤਪੀਆਂ 'ਚ, ਵੱਡੇ ਵੱਡੇ ਰਿਸ਼ੀਆਂ ਮੁਨੀਆਂ 'ਚ ਵੀ ਵੇਖਿਆ। ਚੋ ਮੈਂ ਪੇਖਿਓ ਖਟ ਮੈਂ ਪੇਖਿਓ, ਦਸ ਅਸ਼ਟੀ ਸਿਮਰਤਾਏ। ਸਭ ਮਿਲ ਏਕੋ ਏਕ ਵਖਾਨੈ, ਤੋ ਕਿਸ ਤੇ ਕਹੂੰ ਦੂਰਾਏ। ਸਾਧ ਸੰਗਤ ਦੀ ਕਿਰਪਾ ਨਾਲ ਪਰਮਾਤਮਾ ਨੇ ਆਪਣੇ ਅੰਦਰ ਵਸਦਾ ਵੇਖ ਲਿਆ। ਚਾਰ ਵੇਦਾਂ, ਛੇ ਸ਼ਾਸਤਰਾਂ, ਅਠਾਰਾਂ ਪੁਰਾਣਾਂ 'ਚ ਹਰ ਥਾਂ ਤੇ ਜਦੋਂ ਮੈਂ ਵੇਖ ਲਿਆ ਕਿ ਸਾਰੇ ਜੀਅ ਜੰਤ ਮਿਲ ਕੇ ਸਿਰਫ ਪਰਮਾਤਮਾ ਦੀ ਗੁਣ ਗਾ ਰਹੇ ਨੇ, ਮੈਂ ਉਹਨੂੰ ਕਿਸੇ ਦੂਰ ਥਾਂ ਤੇ ਨਹੀਂ ਵੇਖਦਾ। ਅਗਾਂਹ ਅਗਾਂਹ ਬੇਅੰਤ ਸੁਆਮੀ ਨਾ ਕੀਮ ਕੀਮ ਕੀਮਾਏ। ਜਨ ਨਾਨਕ ਤਿਨ ਕੈ ਬਲ ਬਲ ਜਾਈਐ, ਜੇ ਘਟ ਜੇ ਘਟ ਪ੍ਰਗਟੀਐ। ਪਰਮਾਤਮਾ ਥਾਹ ਹੈ, ਥਾਹ ਹੈ, ਬੇਅੰਤ ਹੈ। ਦਾਸ ਨਾਨਕ ਉਹ ਪ੍ਰਭੂ ਵਸਦਾ ਸਭਨਾਂ ਵਿੱਚ ਹੈ। ਜਿਸ ਇਸ ਵਡਭਾਗੀ ਹਿਰਦੇ ਚ ਪਰਤਾਕ ਹੋ ਗਿਆ, ਉਹਨਾਂ ਤੋਂ ਸਦਕੇ ਕੁਰਬਾਨ ਜਾਣਾ ਚਾਹੀਦਾ। ਪੈਰੋ ਮਹਿਲਾ ਪੰਜਵਾਂ। ਨਿਕਟ ਬੁਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ ਫਿਰੈ। ਜਿਹੜਾ ਮਨੁੱਖ ਪਰਮਾਤਮਾ ਨੇੜੇ ਵਸਦਾ ਸਮਝਦਾ, ਉਹ ਕਿਸੇ ਨਾਲ ਕੋਈ ਬੁਰਾਈ ਨਹੀਂ ਕਰ ਸਕਦਾ। ਪਰ ਜਿਹੜਾ ਮਨੁੱਖ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਨੂੰ ਹਰ ਵੇਲੇ ਜੋੜਦਾ ਰਹਿੰਦਾ, ਉਹ ਮਨੁੱਖ ਹਰੇਕ ਪਾਸੋਂ ਸਦਾ ਡਰਦਾ ਫਿਰਦਾ। ਮੈਂ ਨਿਕਟੇ ਅਰ ਭੇਦ ਨਾ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਪਰਮਾਤਮਾ ਹਰੇਕ ਦੇ ਨੇੜੇ ਤਾਂ ਜ਼ਰੂਰ ਵਸਦਾ, ਪਰ ਮਾਇਆ ਧਾਰੀ ਭੇਤ ਨੂੰ ਨਹੀਂ ਜਾਣਦਾ ਤੇ ਗੁਰੂ ਸ਼ਰਨ ਪੈਣ ਤੋਂ ਬਿਨਾਂ ਸਾਰੀ ਲੁਕਾਈ ਮਾਇਆ ਦੇ ਮੋਹ 'ਚ ਫਸੀ ਰਹਿੰਦੀ ਹੈ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ। ਅੱਖ ਨੂੰ ਹਰੇਕ ਪ੍ਰਾਣੀ ਆਖਦਾ ਪ੍ਰਭੂ ਨੇੜੇ ਹੈ, ਨੇੜੇ ਹੈ, ਪਰ ਕੋਈ ਵਿਰਲਾ ਮਨੁੱਖ ਹੀ ਗੁਰੂ ਦੀ ਸ਼ਰਨ ਪੈ ਕੇ ਡੂੰਘੀ ਗੱਲ ਨੂੰ ਸਮਝਦਾ ਹੈ।
ਨਿਕਟ ਨਾ ਦੇਖੈ ਪਰ ਗ੍ਰਹਿ ਜਾਏ, ਦਰਬ ਹਿਰੈ ਮਿਥਿਆ ਕਰ ਖਾਏ। ਮਨੁੱਖ ਪਰਾਏ ਘਰ 'ਚ ਚੋਰੀ ਕਰਦਾ, ਪ੍ਰਭੂ ਨੂੰ ਨੇੜੇ ਨਹੀਂ ਵੇਖਦਾ। ਉਹ ਮਨੁੱਖ ਪਰਾਇਆ ਧਨ ਚੁਰਾਉਂਦਾ, ਧਨ ਨੂੰ ਨਾਸ਼ਵੰਤ ਆਖ ਆਖ ਕੇ ਪਰਾਇਆ ਮਾਲ ਖਾਈ ਜਾਂਦਾ। ਭਈ ਠਗੋਰੀ ਹਰ ਸੰਗ ਨਾ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਮਾਇਆ ਠੱਗ ਬੂਟੀ ਉਸ ਉੱਤੇ ਆਪਣਾ ਪ੍ਰਭਾਵ ਪਾਈ ਰੱਖਦੀ ਆ। ਪ੍ਰਭੂ ਨੂੰ ਨੇੜੇ ਨਹੀਂ ਵੇਖਦਾ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਭਟਕਣਾ 'ਚ ਪੈ ਕੇ ਕੁਰਾਹੇ ਪਿਆ ਰਹਿੰਦਾ। ਨਿਕਟ ਨਾ ਜਾਣੈ ਬੋਲੇ ਕੂੜ, ਮਾਇਆ ਮੋਹ ਮੋਟਾ ਹੈ ਮੂੜ। ਪ੍ਰਭੂ ਨੇੜੇ ਨਹੀਂ ਵੇਖਦਾ, ਝੂਠ ਬੋਲਦਾ। ਉਹ ਮੂਰਖ ਮਾਇਆ ਦੇ ਮੋਹ 'ਚ ਫਸ ਕੇ ਰਾਸ ਪੂੰਜੀ ਮੁਕਾ ਲੈਂਦਾ। ਅੰਤਰ ਵਸ ਦਿਸੰਤਰ ਜਾਏ, ਬਾਝ ਗੁਰੂ ਹੈ ਭਰਮ ਭੁਲਾਏ। ਪਰਮਾਤਮਾ ਦਾ ਨਾਮ ਧਨ ਹਿਰਦੇ 'ਚ ਵੇ ਤੇ ਬਾਹਰ ਭਟਕਦਾ, ਤੇ ਗੁਰੂ ਸ਼ਰਨ ਤੋਂ ਪੈਣ ਤੋਂ ਬਿਨਾਂ ਕੁਰਾਹੇ ਪਿਆ ਰਹੇ। ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁਲੇ ਕਪਾਟ। ਹੇ ਦਾਸ ਨਾਨਕ, ਜਿਸ ਮਨੁੱਖ ਦੇ ਮੱਥੇ ਉੱਤੇ ਲਿਲਾਟ ਭਾਵ ਕੇ ਬਖਸ਼ਿਸ਼ ਦਾ ਲੇਖ ਉਘੜਦਾ, ਉਹ ਗੁਰੂ ਸ਼ਰਨ ਪੈ ਜਾਂਦਾ, ਉਸ ਦੇ ਮਨ ਦੇ ਕਵਾੜ ਖੁੱਲ੍ਹ ਜਾਂਦੇ ਨੇ। ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੈ ਨਾ ਜਾਵੈ ਕੋਇ। ਉਸ ਨੂੰ ਆਪਣੇ ਅੰਦਰ ਬਾਹਰ ਹਰ ਥਾਂ ਪ੍ਰਭੂ ਦਿਸਦਾ। ਉਸ ਨੂੰ ਇਹ ਜਾਪਦਾ ਕਿ ਪਰਮਾਤਮਾ ਤੋਂ ਬਿਨਾਂ ਨਾ ਕੋਈ ਜੰਮਦਾ ਨਾ ਕੋਈ ਮਰਦਾ। ਪੈਰੋ ਮਹਿਲਾ ਪੰਜਵਾਂ। ਜਿਸ ਤੂੰ ਰਾਖੈ ਤਿਸ ਕੌਣ ਮਾਰੈ, ਸਭ ਤੁਝੀ ਅੰਤਰ ਸਗਲ ਸੰਸਾਰ ਹੈ। ਹੇ ਪ੍ਰਭੂ, ਜਿਸ ਨੂੰ ਤੂੰ ਬਚਾਏ ਉਸ ਨੂੰ ਕੋਈ ਮਾਰ ਨਹੀਂ ਸਕਦਾ, ਕਿਉਂਕਿ ਸਾਰੇ ਸੰਸਾਰ 'ਚ ਸਾਰੀ ਉਤਪਤੀ ਤੇਰੇ ਅਧੀਨ ਹੈ। ਕੋਟ ਉਪਾਵ ਚਿਤਵਤ ਹੈ ਪ੍ਰਾਣੀ, ਸੋ ਹੋਵੈ ਜੇ ਕਰੈ ਚੋਜ ਵਿਡਾਣੀ। ਜੀਵ ਆਪਣੇ ਵਾਸਤੇ ਕਰੋੜਾਂ ਹੀਲੇ ਸੋਚਦਾ ਰਹਿੰਦਾ, ਪਰ ਉਹੀ ਕੁਛ ਹੁੰਦਾ ਜੋ ਚਰ ਚੋਜ ਕਰਨ ਵਾਲਾ ਪਰਮਾਤਮਾ ਕਰਦਾ। ਰਾਖੋ ਰਾਖੋ ਕਿਰਪਾ ਧਾਰ, ਤੇਰੀ ਸ਼ਰਨ ਤੇਰਾ ਦਰਬਾਰ ਰਹਾਉ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਵਾਂ, ਤੇਰੇ ਦਰ ਤੇ ਆਵਾਂ, ਕਿਰਪਾ ਕਰਕੇ ਸਾਨੂੰ ਰੱਖ ਲੈ। ਜਿਨ ਸੇਵਿਆ ਨਿਰਭਉ ਸੁਖ ਦਾਤਾ, ਤਿਨ ਭਉ ਦੂਰ ਕੀਆ ਏਕ ਪਰਾਤਾ। ਜਿਸ ਮਨੁੱਖ ਨਿਰਭਉ ਸਾਰੇ ਸੁੱਖ ਦੇਣ ਵਾਲੇ ਪਰਮਾਤਮਾ ਦੀ ਸ਼ਰਨ ਲਈ ਹੈ, ਉਸਨੇ ਆਪਣਾ ਹਰੇਕ ਡਰ ਦੂਰ ਕਰ ਲਿਆ। ਜੋ ਤੂੰ ਕਰੈ ਸੋਈ ਫੁਨ ਹੋਏ, ਮਾਰੇ ਨ ਰਾਖੈ ਦੂਜਾ ਕੋਇ। ਪ੍ਰਭੂ ਜੋ ਕੁਛ ਕਰਦਾ ਉਹੀ ਹੁੰਦਾ, ਤੇਥੋਂ ਬਿਨਾਂ ਹੋਰ ਕੋਈ ਕਰਨ ਵਾਲਾ ਨਹੀਂ। ਕਿਆ ਤੂੰ ਸੋਚੈ ਮਾਨਸ ਬਾਨ, ਅੰਤਰਜਾਮੀ ਪੁਰਖ ਸੁਜਾਨ। ਮਨੁੱਖਾ ਸੁਭਾਅ ਅਨੁਸਾਰ ਤੂੰ ਕੀ ਸੋਚਾਂ ਸੋਚਦਾ ਰਹਿਣਾ, ਸਰਵ ਪਰਮਾਤਮਾ ਹਰੇਕ ਦੇ ਦਿਲ ਦੀ ਜਾਣਨ ਵਾਲਾ। ਏਕੋ ਟੇਕ ਏਕੋ ਆਧਾਰ, ਸਭ ਕਿਛ ਜਾਣੈ ਸਿਰਜਣਹਾਰ। ਅਸ ਜੀਵਾਂ ਦੀ ਟੇਕ ਦਾ ਆਸਰਾ ਪ੍ਰਭੂ ਹੈ, ਉਹ ਸਭ ਕੁਛ ਜਾਣਨਹਾਰ ਹੈ।
ਜਿਸ ਉਪਰ ਨਦਰ ਕਰੇ ਕਰਤਾਰ, ਤਿਸ ਜਨ ਕੇ ਸਭ ਕਾਜ ਸਵਾਰ। ਕਰਤਾਰ ਜਿਸ ਮਨੁੱਖ ਉੱਤੇ ਮਿਹਰ ਦੀ ਨਿਗਾਹ ਕਰਦਾ, ਉਸ ਸੇਵਕ ਦੇ ਉਹ ਸਾਰੇ ਕੰਮ ਸਵਾਰਦਾ ਹੈ। ਤਿਸ ਕਾ ਰਾਖਾ ਏਕੋ ਸੋਏ, ਜਨ ਨਾਨਕ ਅਪੜ ਨਾ ਸਕੈ ਕੋਇ। ਸਭ ਜੀਵਾਂ ਦਾ ਰਾਖਾ ਪਰਮਾਤਮਾ ਆਪ ਹੈ। ਦਾਸ ਨਾਨਕ ਜਗਤ ਦਾ ਕੋਈ ਵੀ ਜੀਵ ਪਰਮਾਤਮਾ ਦੀ ਬਰਾਬਰੀ ਨਹੀਂ ਕਰ ਸਕਦਾ। ਪੈਰੋ ਮਹਿਲਾ ਪੰਜਵਾਂ। ਤੋ ਕੜੀਐ ਜੇ ਹੋਵੈ ਬਾਹਰ, ਤੋ ਕੜੀਐ ਜੇ ਵਿਸਰੈ ਨਰ ਹਰ। ਭਾਈ ਕੜੀਏ ਦਾ ਭਾਵ ਹੁੰਦਾ ਚਿੰਤਾ ਕਰਨੀ। ਚਿੰਤਾ ਤਾਂ ਕਰ ਜੇ ਪ੍ਰਭੂ ਦੂਰ ਹੋਵੇ, ਚਿੰਤਾ ਤਾਂ ਕਰ ਜੋ ਸਾਡੇ ਤੋਂ ਸਾਨੂੰ ਭੁੱਲ ਗਿਆ ਹੋਵੇ। ਤੋ ਕੜੀਐ ਜੇ ਦੂਜਾ ਪਾਏ, ਕਿਆ ਕੜੀਐ ਜਾ ਰਿਹਾ ਸਮਾਏ। ਚਿੰਤਾ ਤਾਂ ਕਰੀਏ ਜੋ ਸਾਡੇ ਤੋਂ ਦੂਰ ਹੋਏ। ਹੇ ਭਾਈ, ਉਹ ਹਰੇਕ ਥਾਂ ਵਿਆਪਕ ਹੈ, ਸਭ ਦੀ ਚਿੰਤਾ ਰੋਗ ਮਿਟਾਉਣ ਵਾਲਾ ਹੈ। ਮਾਇਆ ਮੋਹ ਕੜੇ ਕੜ ਪਚਿਆ, ਬਿਨਾਵੈ ਪਰਮ ਬ੍ਰਹਮ ਪਰਮ ਖਪਿਆ ਰਹਾ। ਮਾਇਆ ਦੇ ਮੋਹ 'ਚ ਫਸਿਆ ਹੋਇਆ ਮਨੁੱਖ ਖਿੱਝ ਖਿੱਝ ਕੇ ਆਤਮਿਕ ਮੌਤ ਮਰਦਾ ਰਹਿੰਦਾ ਹੈ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਭਟਕ ਭਟਕ ਕੇ ਖੁਆਰ ਹੁੰਦਾ ਰਹਾ। ਤੋ ਕੜੀਐ ਜੇ ਦੂਜਾ ਕਰਤਾ, ਤੋ ਕੜੀਐ ਜੇ ਅਨਿਆਏ ਕੋ ਮਰਤਾ। ਇਹ ਖਿਆਲ ਟਿਕਿਆ ਰਹੇ ਪਰਮਾਤਮਾ ਤੋਂ ਬਿਨਾਂ ਕੋਈ ਕੁਛ ਕਰ ਸਕਣ ਵਾਲਾ ਹੈ, ਤੇ ਚਿੰਤਾ ਫਿਕਰ ਵਿੱਚ ਫਸੇ ਰਹੀਦਾ। ਭਈ ਤਾਂ ਕੜੀਏ ਜੇ ਪਰਮਾਤਮਾ ਤੋਂ ਹੁਕਮ ਤੋਂ ਬਾਹਰ ਕੁਛ ਹੋਵੇ। ਤੋ ਕੜੀਏ ਜੇ ਕਿਛ ਜਾਣੈ ਨਾਹੀ, ਕਿਆ ਕੜੀਏ ਜਾਂ ਭਰਪੂਰ ਸਮਾਹੀ। ਜੇ ਯਕੀਨ ਟਿਕ ਜਾਏ ਪਰਮਾਤਮਾ ਸਾਡੀਆਂ ਲੋੜਾਂ ਜਾਣਦਾ ਨਹੀਂ, ਤਾਂ ਵੀ ਝੂਰਦੇ ਰਹੀਦਾ। ਹੇ ਪ੍ਰਭੂ, ਤੂੰ ਹਰ ਥਾਂ ਮੌਜੂਦ ਹੈ, ਫਿਰ ਅਸੀਂ ਚਿੰਤਾ ਫਿਕਰ ਕਿਉਂ ਕਰੀਏ? ਤੋ ਕੜੀਏ ਜੇ ਕਿਛ ਹੋਏ ਧਿਆਣੈ, ਤੋ ਕੜੀਏ ਜੇ ਪੂਲ ਜਾਣੈ। ਚਿੰਤਾ ਫਿਕਰ ਕਿਉਂ ਕੀਤਾ ਜਾਏ? ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੁੰਦਾ, ਕਿਸੇ ਨੂੰ ਵੀ ਉਹ ਭੁਲੇਖੇ ਨਾਲ ਦੁਖੀ ਨਹੀਂ ਕਰਦਾ। ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ, ਤਬ ਕਾੜਾ ਛੋੜ ਚਿੰਤ ਹਮ ਸੋਤੇ। ਗੁਰੂ ਨੇ ਦੱਸਿਆ ਕਿ ਜੋ ਕੁਛ ਹੁੰਦਾ ਪ੍ਰਭੂ ਦੇ ਹੁਕਮ ਨਾਲ ਹੁੰਦਾ। ਇਸ ਵਾਸਤੇ ਚਿੰਤਾ ਫਿਕਰ ਛੱਡ ਕੇ ਬੇਫਿਕਰੇ ਹੋਏ। ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ, ਜੋ ਪਾਵੈ ਤਿਉ ਕਰੈ ਨਬੇਰਾ। ਹੇ ਪ੍ਰਭੂ, ਤੂੰ ਸਭ ਜੀਵਾਂ ਦਾ ਮਾਲਕ ਹੈ, ਹਰੇਕ ਜੀਵ ਤੇਰਾ ਪੈਦਾ ਕੀਤਾ, ਜਿਵੇਂ ਤੇਰੀ ਰਜ਼ਾ ਹੁੰਦੀ ਹੈ ਤੂੰ ਉਵੇਂ ਜੀਵਾਂ ਨੂੰ ਤੋਰਨਾ। ਦੁਨੀਆ ਨਾਸਤ ਇਕ ਰਿਆ ਸਮਾਇ, ਰਾਖੋ ਪੈਜ ਨਾਨਕ ਸ਼ਰਨਾਇ। ਹੇ ਪ੍ਰਭੂ, ਤੇਥੋਂ ਬਿਨਾਂ ਹੋਰ ਕੋਈ ਨਹੀਂ। ਹੇ ਨਾਨਕ, ਪ੍ਰਭੂ ਦਰ ਤੇ ਅਰਦਾਸ ਕਰਿਆ ਕਰ, ਮੈਂ ਤੇਰੀ ਸ਼ਰਨ ਹੈ, ਮੇਰੀ ਲਾਜ ਰੱਖ। ਪੈਰੋ ਮਹਿਲਾ ਪੰਜਵਾਂ। ਬਿਨ ਬਾਜੇ ਕੈਸੋ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਨ ਹਾਰੀ। ਨਾਚ ਦੇ ਨਾਲ ਸਾਜ਼ਾਂ ਤੋਂ ਬਿਨਾਂ ਨਾਚ ਫੱਬਦਾ ਨਹੀਂ, ਗਲੇ ਤੋਂ ਬਿਨਾਂ ਕੋਈ ਗਵੱਈਆ ਗਾ ਨਹੀਂ ਸਕਦਾ। ਜੀਲ ਬਿਨਾਂ ਕੈਸੇ ਬਜੈ ਰਬਾਬ, ਨਾਮ ਬਿਨਾਂ ਬਿਰਥੇ ਸਭ ਕਾਜ। ਤੰਦੀ ਤੋਂ ਬਿਨਾਂ ਰਬਾਬ ਨਹੀਂ ਵੱਜਦੀ, ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਸਾਰੇ ਕੰਮ ਵਿਅਰਥ ਚਲੇ ਜਾਂਦੇ ਨੇ।
ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਰਹਾਉ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਕੌਣ ਤਰਦਾ? ਕੋਈ ਨਹੀਂ ਤਰ ਸਕਦਾ। ਗੁਰੂ ਸ਼ਰਨ ਪੈਣ ਤੋਂ ਬਿਨਾਂ ਭਾਈ ਕੋਈ ਪਾਰ ਨਹੀਂ ਲੰਘ ਸਕਦਾ। ਰਹਾਉ। ਬਿਨ ਜੀਵਾ ਕਹਾਂ ਕੋ ਬਕਤਾ, ਬਿਨ ਸ਼ਰਵਨਾ ਕਹਾ ਕੋ ਸੁਨਤਾ। ਜੀਭ ਤੋਂ ਬਿਨਾਂ ਕੋਈ ਬੋਲਣ ਜੋਗਾ ਨਹੀਂ ਹੋ ਸਕਦਾ, ਕੰਨਾਂ ਤੋਂ ਬਿਨਾਂ ਕੋਈ ਸੁਣ ਨਹੀਂ ਸਕਦਾ। ਬਿਨ ਨੇਤਰਾ ਕਹਾਂ ਕੋ ਪੇਖੈ, ਨਾਮ ਬਿਨਾ ਨਰ ਕਹੀ ਨਾ ਲੇਖੈ। ਅੱਖਾਂ ਤੋਂ ਬਿਨਾਂ ਕੋਈ ਵੇਖ ਨਹੀਂ ਸਕਦਾ। ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਕਿਸੇ ਦੀ ਪੁੱਛ ਗਿੱਛ ਪੁੱਛ ਗਿੱਛ ਵਿੱਚ ਨਹੀਂ ਹੈ। ਬਿਨ ਵਿਦਿਆ ਕਹਾਂ ਕੋਈ ਪੰਡਿਤ, ਬਿਨ ਅਮਰਾ ਕੈਸੇ ਰਾਜ ਮੰਡਿਤ। ਵਿਦਿਆ ਪ੍ਰਾਪਤ ਕਰਨ ਤੋਂ ਬਿਨਾਂ ਕੋਈ ਪੰਡਤ ਨਹੀਂ ਬਣ ਸਕਦਾ ਤੇ ਰਾਜੇ ਦੇ ਹੁਕਮ ਤੋਂ ਬਿਨਾਂ ਰਾਜ ਦੀ ਸਜਾਵਟਾਂ ਕਿਸੇ ਕੰਮ ਨਹੀਂ। ਬਿਨ ਬੂਝੀ ਕਹਾਂ ਮਨ ਠਹਿਰਾਨਾ, ਨਾਮ ਬਿਨਾ ਸਭ ਜਗ ਬਉਰਾਨਾ। ਭਈ ਆਤਮਿਕ ਜੀਵਨ ਦੀ ਸੂਝ ਤੋਂ ਬਿਨਾਂ ਮਨ ਟਿਕਦਾ ਨਹੀਂ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰਾ ਜਗ ਝੱਲਾ ਹੋਇਆ ਫਿਰਦਾ। ਬਿਨ ਬੈਰਾਗ ਕਹਾਂ ਬੈਰਾਗੀ, ਬਿਨ ਹਉ ਤਿਆਗ ਕਹਾਂ ਕੋ ਤਿਆਗੀ। ਜੇ ਵੈਰਾਗੀ ਦੇ ਅੰਦਰ ਮਾਇਆ ਵੱਲੋਂ ਨਿਰਮੋਹਤਾ ਨਹੀਂ ਤਾਂ ਵੈਰਾਗੀ ਕਾਹਦਾ? ਹਉਮੈ ਨੂੰ ਤਿਆਗਣ ਤੋਂ ਬਿਨਾਂ ਕੋਈ ਤਿਆਗੀ ਨਹੀਂ ਅਖਵਾ ਸਕਦਾ। ਬਿਨ ਬਸ ਪੰਚ ਕਹਾ ਮਨ ਝੂਰੇ, ਨਾਮ ਬਿਨਾ ਸਦ ਸਦ ਹੀ ਚੂਰੇ। ਭਾਈ ਵਿਕਾਰਾਂ ਨੂੰ ਵਸ ਕਰਨ ਤੋਂ ਬਿਨਾਂ ਮਨ ਮਾਰਿਆ ਨਹੀਂ ਜਾ ਸਕਦਾ ਤੇ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਮਨੁੱਖ ਸਦਾ ਚਿੰਤਾ ਫਿਕਰ 'ਚ ਪਿਆ ਰਹਿੰਦਾ। ਬਿਨ ਗੁਰ ਦੀਖਿਆ ਕੈਸੇ ਗਿਆਨ, ਬਿਨ ਪੇਖੇ ਕੋ ਕੈਸੇ ਧਿਆਨ। ਗੁਰੂ ਉਪਦੇਸ਼ ਤੋਂ ਬਿਨਾਂ ਆਤਮਿਕ ਜੀਵਨ ਦੀ ਸੂਝ ਨਹੀਂ ਮਿਲਦੀ। ਉਹ ਸਮਾਧੀ ਕਾਹਦੀ ਜੋ ਆਪਣੇ ਇਸ਼ਟ ਦਾ ਦਰਸ਼ਨ ਨਹੀਂ ਕਰਵਾਉਂਦੀ। ਬਿਨ ਭੈ ਕਥਨੀ ਸਰਬ ਬੇਕਾਰ, ਕਉ ਨਾਨਕ ਦਰ ਕਾ ਵਿਚਾਰ। ਪਰਮਾਤਮਾ ਦਾ ਡਰ ਅਦਬ ਹਿਰਦੇ 'ਚ ਰੱਖਣ ਤੋਂ ਬਿਨਾਂ ਮਨੁੱਖ ਦੀ ਸਾਰੀ ਚੁੰਝ ਗਿਆਨਤਾ ਵਿਕਾਰਾਂ ਦਾ ਮੂਲ ਹੈ ਤੇ ਨਾਨਕ ਆਖਦਾ ਪਰਮਾਤਮਾ ਦੇ ਦਰ ਤੇ ਪਹੁੰਚਣ ਵਾਲੀ ਇਹ ਵਿਚਾਰ ਹੈ। ਪੈਰੋ ਮਹਿਲਾ ਪੰਜਵਾਂ। ਹਉਮੈ ਰੋਗ ਮਾਨੁ ਕੋ ਦੀਨਾ, ਕਾਮ ਰੋਗ ਮੈਗਲ ਬਸ ਲੀਨਾ। ਪਰਮਾਤਮਾ ਨੇ ਮਨੁੱਖ ਨੂੰ ਹਉਮੈ ਦਾ ਰੋਗ ਦਿੱਤਾ ਤੇ ਕਾਮ ਵਾਸਨਾ ਦੇ ਰੋਗ ਨੇ ਹਾਥੀ ਨੂੰ ਆਪਣੇ ਵਸ 'ਚ ਕੀਤਾ। ਦ੍ਰਿਸ਼ਟ ਰੋਗ ਪਚ ਮੋਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਦੀਵੇ ਦੀ ਲਾਟ ਨੂੰ ਵੇਖਣ ਦੇ ਰੋਗ ਦੇ ਕਾਰਨ ਪਤੰਗੇ ਲਾਟ ਤੇ ਸੜ ਮਰਦੇ ਨੇ ਤੇ ਕੰਡੇ ਹੇਠ ਦੀ ਆਵਾਜ਼ ਸੁਣਨ ਦੇ ਰੋਗ ਦੇ ਕਾਰਨ ਹਿਰਨ ਖੁਆਰ ਹੁੰਦਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਹਾਉ। ਜਿਹੜਾ ਜਿਹੜਾ ਜੀਵ ਦਿਸਦਾ ਉਹ ਵਿਕਾਰਾਂ 'ਚ ਰੋਗੀ ਹੈ। ਅਸਲ ਜੋਗੀ ਮੇਰਾ ਸਤਿਗੁਰੂ ਸਭ ਰੋਗਾਂ ਤੋਂ ਰਹਿਤ ਹੈ। ਰਹਾਉ।
ਜਿਹਵਾ ਰੋਗ ਮੀਨ ਗਸਿਆਨੋ, ਬਾਸਨ ਰੋਗ ਭਵਰ ਬਿਨਸਾਨੋ। ਜੀਭ ਦੇ ਰੋਗ ਦੇ ਕਾਰਨ ਮੱਛੀ ਫੜੀ ਜਾਂਦੀ ਹੈ ਤੇ ਸੁਗੰਧੀ ਦੇ ਰੋਗ ਦੇ ਕਾਰਨ ਭੋਰਾ ਫੁੱਲ ਵਿੱਚ ਨਾਸ ਹੋ ਜਾਂਦਾ। ਖੇਤ ਰੋਗ ਕਾ ਸਗਲ ਸੰਸਾਰਾ, ਤ੍ਰਿਬਿਦ ਰੋਗ ਮੈਂ ਬਦੈ ਵਿਕਾਰਾ। ਸਾਰਾ ਜਗ ਜਗਤ ਮੋਹ ਦੇ ਰੋਗ ਦਾ ਸ਼ਿਕਾਰ ਹੋਇਆ ਪਿਆ। ਤ੍ਰਿਗੁਣੀ ਮਾਇਆ ਦੇ ਮੋਹ ਦੇ ਰੋਗ 'ਚ ਬੱਝੇ ਹੋਏ ਜੀਵ ਅਨੇਕਾਂ ਵਿਕਾਰ ਕਰਦੇ ਨੇ। ਰੋਗੇ ਮਰਤਾ ਰੋਗੇ ਜਨਮੈ, ਰੋਗੇ ਫਿਰ ਫਿਰ ਜੋਨੀ ਭਰਮੈ। ਮਨੁੱਖ ਰੋਗ 'ਚ ਹੀ ਫਸਿਆ, ਰੋਗ 'ਚ ਹੀ ਜੰਮਦਾ, ਰੋਗ 'ਚ ਹੀ ਮਰਦਾ, ਰੋਗ ਦੇ ਕਾਰਨ ਹੀ ਮੁੜ ਮੁੜ ਜੂਨਾਂ 'ਚ ਭਟਕਦਾ ਰਹਿੰਦਾ। ਰੋਗ ਬੰਧ ਰਹਿਨ ਰਤੀ ਨਾ ਪਾਵੈ, ਬਿਨ ਸਤਿਗੁਰੂ ਕਤੈ ਨਾ ਜਾਵੇ। ਰੋਗ ਦੇ ਬੰਧਨਾਂ ਦੇ ਕਾਰਨ ਜੂਨਾਂ 'ਚ ਭਟਕਣਾ ਤੋਂ ਰਤਾ ਭਰ ਖਲਾਸੀ ਨਹੀਂ ਪਾ ਸਕਦਾ ਤੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਰੋਗ ਕਿਸੇ ਤਰ੍ਹਾਂ ਦੂਰ ਨਹੀਂ ਹੁੰਦਾ। ਪਾਰ ਬ੍ਰਹਮ ਜਿਸ ਕੀਨੀ ਦਇਆ, ਬਾਹਾਂ ਪਕੜ ਰੋਗੋ ਕੱਢ ਲਿਆ। ਜਿਸ ਮਨੁੱਖ ਉੱਤੇ ਪਰਮਾਤਮਾ ਨੇ ਮਿਹਰ ਕੀਤੀ, ਉਸ ਨੂੰ ਉਸਨੇ ਬਾਂਹ ਫੜ ਕੇ ਰੋਗ ਤੋਂ ਬਚਾ ਲਿਆ। ਟੂਟੇ ਬੰਧਨ ਸਾਧ ਸੰਗ ਪਾਇਆ, ਕਹੁ ਨਾਨਕ ਗੁਰ ਰੋਗ ਮਿਟਾਇਆ। ਜਦੋਂ ਉਸਨੇ ਗੁਰੂ ਦੀ ਸੰਗਤ ਪ੍ਰਾਪਤ ਕੀਤੀ, ਉਸ ਦੇ ਆਤਮਿਕ ਰੋਗਾਂ ਦੇ ਸਾਰੇ ਬੰਧਨ ਟੁੱਟ ਗਏ। ਤੇ ਨਾਨਕ ਆਖਦਾ, ਜਿਹੜੇ ਵੀ ਮਨੁੱਖ ਗੁਰੂ ਦੀ ਸ਼ਰਨ ਪਏ, ਗੁਰੂ ਨੇ ਉਸ ਦਾ ਰੋਗ ਮਿਟਾ ਦਿੱਤਾ। ਪੈਰੋ ਮਹਿਲਾ ਪੰਜਵਾਂ। ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁੱਖ ਭੰਜ। ਜੇ ਪਰਮਾਤਮਾ ਚਿੱਤ ਚ ਆ ਜੇ ਤੇ ਆਨੰਦ ਹੀ ਆਨੰਦ ਹੈ, ਚਿੱਤ ਵਿੱਚ ਆ ਜੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ। ਚੀਤ ਆਵੈ ਤਾਂ ਸ਼ਰਧਾ ਪੂਰੀ, ਚੀਤ ਆਵੈ ਤਾਂ ਕਬੈ ਨਾ ਝੂਰੀ। ਜੇ ਚਿੱਤ ਚ ਆ ਜਾਏ ਹਰੇਕ ਸੱਧਰ ਪੂਰੀ ਹੋ ਜਾਂਦੀ ਹੈ। ਜੇ ਚਿੱਤ ਚ ਆ ਜਾਏ ਕੋਈ ਚਿੰਤਾ ਫਿਕਰ ਨਹੀਂ ਰਹਿੰਦੀ। ਅੰਤਰ ਰਾਮ ਰਹਿ ਪ੍ਰਗਟੇ ਆਏ, ਗੁਰ ਪੂਰੈ ਦਿਓ ਰੰਗ ਲਾਇ ਰਹਾਉ। ਪੂਰੇ ਗੁਰੂ ਦੇ ਰਾਹੀਂ ਜਿਸ ਮਨੁੱਖ ਦੇ ਹਿਰਦੇ 'ਚ ਪ੍ਰਭੂ ਪਾਤਸ਼ਾਹ ਪ੍ਰਗਟ ਹੋ ਜਾਂਦਾ, ਉਸ ਦੇ ਅੰਦਰ ਰੰਗ ਲਾ ਦਿੰਦਾ ਹੈ। ਚੀਤ ਆਵੈ ਤਾਂ ਸਰਬ ਕੋ ਰਾਜਾ, ਚੀਤ ਆਵੈ ਤਾਂ ਪੂਰੇ ਕਾਜਾ। ਜਿਸ ਦੇ ਹਿਰਦੇ 'ਚ ਆ ਵਸਦਾ ਉਹ ਮਾਨੋ ਸਭ ਦਾ ਰਾਜਾ ਬਣ ਜਾਂਦਾ, ਉਹਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਨੇ। ਚੀਤ ਆਵੈ ਤਾਂ ਰੰਗ ਗੁਲਾਲ, ਚੀਤ ਆਵੈ ਤਾਂ ਸਦਾ ਨਿਹਾਲ। ਜੇ ਚਿੱਤ 'ਚ ਆ ਜਾਏ ਤੇ ਆਤਮਿਕ ਆਨੰਦ 'ਚ ਮਸਤ ਰਹਿੰਦਾ ਮਨੁੱਖ, ਜੇ ਚਿੱਤ ਵਿੱਚ ਆ ਜਾਏ ਸਦਾ ਖਿੜਿਆ ਰਹਿੰਦਾ। ਚੀਤ ਆਵੈ ਤਾਂ ਸਤ ਨਵੰਤਾ, ਚੀਤ ਆਵੈ ਤਾਂ ਸਦ ਨਿਭਰੰਤਾ। ਚਿੱਤ 'ਚ ਆ ਜਾਏ ਮਨੁੱਖ ਨਾਮ ਧਨ ਦਾ ਸ਼ਾਹ ਬਣ ਜਾਂਦਾ। ਜੇ ਚਿੱਤ ਵਿੱਚ ਆ ਜਾਏ ਮਨੁੱਖ ਮਾਇਆ ਦੀ ਖਾਤਰ ਭਟਕਣਾ ਤੋਂ ਬਚ ਜਾਂਦਾ।
ਚੀਤ ਆਵੈ ਤਾਂ ਸਭ ਰੰਗ ਮਾਣੇ, ਚੀਤ ਆਵੈ ਤਾਂ ਚੂਕੀ ਕਾਣੇ। ਜੇ ਚਿੱਤ ਵਿੱਚ ਆ ਜਾਏ ਸਾਰੇ ਰੰਗ ਬਣ ਜਾਂਦੇ ਨੇ, ਜੇ ਚਿੱਤ ਵਿੱਚ ਆ ਜਾਏ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਚੀਤ ਆਵੈ ਤਾਂ ਸਹਿਜ ਕਰ ਪਾਇਆ, ਚੀਤ ਆਵੈ ਤਾਂ ਸੁਨ ਸਮਾਇਆ। ਜੇ ਚਿੱਤ ਵਿੱਚ ਆ ਜਾਏ ਆਤਮਿਕ ਅਡੋਲਤਾ ਬਣ ਜਾਂਦੀ ਹੈ, ਚਿੱਤ ਵਿੱਚ ਆ ਜਾਏ ਮਨੁੱਖ ਟਿਕ ਜਾਂਦਾ ਸਹਿਜ ਵਿੱਚ। ਚੀਤ ਆਵੈ ਸਦ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ। ਹਿਰਦੇ 'ਚ ਪਰਮਾਤਮਾ ਆ ਵਸਦਾ, ਫਿਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਨਾਨਕ, ਫਿਰ ਉਸ ਦਾ ਮਨ ਪਰਮਾਤਮਾ ਨਾਲ ਗਿੱਝ ਜਾਂਦਾ। ਭੈਰੋ ਮਹੱਲਾ ਪੰਜਵਾਂ। ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਪੂਰੇ ਗੁਰੂ ਨੇ ਮੈਨੂੰ ਪ੍ਰਭੂ ਪਿਤਾ ਨਾਲ ਮਿਲਾ ਦਿੱਤਾ। ਮੈਨੂੰ ਨਿਸ਼ਚਾ ਬਣ ਗਿਆ ਸੀ ਜੀਵਾਂ ਦਾ ਪ੍ਰਭੂ ਪਿਤਾ ਸਦਾ ਕਾਇਮ ਰਹਿਣ ਵਾਲਾ, ਮੇਰੇ ਨਾਲ ਆਤਮਿਕ ਜੀਵਨ ਦੀ ਸਾਂਝ ਰੱਖਣ ਵਾਲੇ ਸਦਾ ਹੀ ਆਤਮਿਕ ਜੀਵਨ ਵਾਲੇ ਸਾਥੀ ਬਣ ਗਏ ਨੇ। ਮੀਤ ਹਮਾਰੇ ਸਦਾ ਬਿਨਾਸ਼ੀ, ਕੁਟੰਬ ਹਮਾਰਾ ਨਿਜ ਕਰਵਾਸੀ। ਮੇਰੇ ਨਾਲ ਹਰੀ ਨਾਮ ਸਿਮਰਨ ਦੀ ਪ੍ਰੇਮ ਰੱਖਣ ਵਾਲੇ ਸਦਾ ਲਈ ਅਟਲ ਜੀਵਨ ਵਾਲੇ ਹੋ ਗਏ ਨੇ। ਸਾਰੀ ਇੰਦਰੀਆਂ ਦਾ ਮੇਰਾ ਪਰਿਵਾਰ ਪ੍ਰਭੂ ਚਰਨਾਂ 'ਚ ਟਿੱਕੇ ਰਹਿਣ ਵਾਲਾ ਬਣ ਗਿਆ। ਹਮ ਸੁਖ ਪਾਇਆ ਤਾਂ ਸਭੈ ਸੁਹੇਲੇ, ਗੁਰਪੂਰੈ ਪਿਤਾ ਸੰਗ ਮੇਲੇ। ਰਹਾਉ। ਮੈਨੂੰ ਆਤਮਿਕ ਆਨੰਦ ਪ੍ਰਾਪਤ ਹੋ ਗਿਆ। ਮੇਰੇ ਨਾਲ ਸੰਬੰਧ ਰੱਖਣ ਵਾਲੇ ਮੀਤ ਭਾਈ ਸਾਰੇ ਇੰਦਰੇ ਸਾਰੇ ਹੀ ਸੁਖੀ ਹੋ ਗਏ ਨੇ। ਪੂਰੇ ਗੁਰੂ ਨੇ ਮੈਨੂੰ ਪ੍ਰਭੂ ਪਿਤਾ ਨਾਲ ਮਿਲਾ ਦਿੱਤਾ। ਰਹਾਉ। ਮੰਦਰ ਮੇਰੇ ਸਭ ਤੇ ਉੱਚੇ, ਦੇਸ ਮੇਰੇ ਬੇਅੰਤ ਅਪੂਛੇ। ਭਾਈ ਜਿਹੜੇ ਮੇਰੇ ਮੰਦਰ ਨੇ, ਭਾਵ ਜਿੱਥੇ ਪ੍ਰਭੂ ਨੇ ਟਿਕਣਾ ਉਹ ਉੱਚਾ ਹੋ ਗਿਆ। ਮੇਰੇ ਜਿੰਦ ਦੇ ਆਤਮਿਕ ਸਥਾਨ ਇਤਨੇ ਉੱਚੇ ਹੋ ਗਏ ਨੇ, ਜਮਰਾਜ ਪੁੱਛਣ ਜੋਗਾ ਨਹੀਂਗਾ। ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਖੂਟ ਅਬੇ ਚਲ। ਮੇਰੀ ਆਪਣੀ ਇੰਦਰੀਆਂ ਉੱਤੇ ਹਕੂਮਤ ਸਦਾ ਲਈ ਅਟੱਲ ਹੋ ਗਈ ਆ। ਮੇਰੇ ਪਾਸੋਂ ਇਤਨਾ ਨਾਮ ਖਜ਼ਾਨਾ ਇਕੱਠਾ ਹੋ ਗਿਆ ਜੋ ਮੁੱਕ ਨਹੀਂ ਸਕਦਾ। ਸ਼ੋਭਾ ਮੇਰੀ ਸਭ ਜੁਗ ਅੰਤਰ, ਬਾਝ ਹਮਾਰੀ ਥਾਨ ਥਨੰਤਰ। ਪੂਰੇ ਗੁਰੂ ਨੇ ਮੈਨੂੰ ਪ੍ਰਭੂ ਪਿਤਾ ਨਾਲ ਮਿਲਾ ਦਿੱਤਾ। ਮੇਰੇ ਵਾਸਤੇ ਵੀ ਇਹ ਸ਼ੋਭਾ ਹੈ, ਇਹ ਜੋ ਹਰੇਕ ਥਾਂ ਪ੍ਰਭੂ ਪ੍ਰਭੂ ਦੀ ਵਡਿਆਈ ਹੋ ਰਹੀ ਹੈ, ਮੇਰੀ ਵੀ ਵਡਿਆਈ ਹੈ। ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਹਰੇਕ ਘਰ ਵਿੱਚ ਪ੍ਰਭੂ ਦੀ ਸਿਫਤ ਸਲਾਹ ਹੋ ਰਹੀ ਹੈ। ਇਹ ਸਭਨਾਂ ਲੋਕਾਂ 'ਚ ਪ੍ਰਭੂ ਦੀ ਭਗਤੀ ਹੋ ਰਹੀ ਹੈ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ। ਪੂਰੇ ਗੁਰੂ ਨੇ ਮੈਨੂੰ ਪ੍ਰਭੂ ਪਿਤਾ ਨਾਲ ਮਿਲਾ ਦਿੱਤਾ ਹੈ। ਮੇਰੇ ਹਿਰਦੇ 'ਚ ਪ੍ਰਗਟ ਹੋ ਗਏ ਨੇ। ਪ੍ਰਭੂ ਪਿਤਾ ਨੇ ਮੇਰੇ ਨਾਲ ਇਉਂ ਪਿਆਰ ਪਾ ਲਿਆ ਜਿਵੇਂ ਪਿਓ ਆਪਣੇ ਪੁੱਤਰ ਨਾਲ ਪਿਆਰ ਬਣਾਉਂਦਾ।
ਕਹੁ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਤੇ ਨਾਨਕ ਆਖਦਾ, ਜਦੋਂ ਪਿਤਾ ਪ੍ਰਭੂ ਆਪਣੇ ਕਿਸੇ ਪੁੱਤਰ ਉੱਤੇ ਦਇਆਵਾਨ ਹੁੰਦਾ, ਫਿਰ ਉਦੋਂ ਪ੍ਰਭੂ ਪਿਤਾ ਤੇ ਜੀਵ ਪੁੱਤਰ ਇੱਕੋ ਪਿਆਰ ਵਿੱਚ ਫਿਰ ਟਿਕੇ ਰਹਿੰਦੇ ਨੇ। ਪੈਰੋ ਮਹਿਲਾ ਪੰਜਵਾਂ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸਾਤੇ। ਕਿਸੇ ਨਾਲ ਵੈਰ ਨਾ ਰੱਖਣ ਵਾਲਾ ਗੁਰੂ ਪੁਰਖ ਹੇ ਦਾਤਾਰ ਪ੍ਰਭੂ, ਅਸੀਂ ਜੀ ਭੁੱਲਾਂ ਕਰਨ ਵਾਲੇ ਹਾਂ, ਤੁਸੀਂ ਸਾਡੀਆਂ ਭੁੱਲਾਂ ਬਖਸ਼ਣ ਵਾਲੇ ਹੋ। ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ। ਜਿਸ ਪਾਪੀ ਨੂੰ ਕਿਤੇ ਆਸਰਾ ਨਹੀਂ ਮਿਲਦਾ, ਜਦੋਂ ਸ਼ਰਨ ਪੈਂਦਾ ਤੇ ਪਵਿੱਤਰ ਜੀਵਨ ਵਾਲਾ ਹੋ ਜਾਂਦਾ। ਸੁਖ ਪਾਇਆ ਸਤਿਗੁਰ ਮਨਾਏ, ਸਭ ਫਲ ਪਾਏ ਗੁਰੂ ਧਿਆਏ। ਗੁਰੂ ਨੂੰ ਹਿਰਦੇ 'ਚ ਵਸਾ ਕੇ ਸਾਰੇ ਫਲ ਹਾਸਲ ਕਰ ਲਏ ਨੇ ਤੇ ਗੁਰੂ ਨੂੰ ਪ੍ਰਸੰਨ ਕਰਕੇ ਆਤਮਿਕ ਆਨੰਦ ਖੱਟ ਲਿਆ ਰਹਾ। ਪਾਰ ਬ੍ਰਹਮ ਸਤਿਗੁਰ ਆਦੇਸ਼, ਮਨ ਤਨ ਤੇਰਾ ਸਭ ਤੇਰਾ ਦੇਸ਼। ਹੇ ਗੁਰੂ ਪ੍ਰਭੂ, ਮੈਨੂੰ ਤੈਨੂੰ ਮੇਰੀ ਨਮਸਕਾਰ ਹੈ। ਅਸੀਂ ਜੀਵਾਂ ਦਾ ਇਹ ਮਨ ਤਨ ਇਹ ਤੇਰਾ ਦਿੱਤਾ। ਚੂਕਾ ਪੜਦਾ ਤਨ ਨਦਰੀ ਆਇਆ, ਖਸਮ ਤੂੰ ਹੈ ਸਭਨਾ ਕੇ ਰਾਇਆ। ਜਦੋਂ ਕਿਸੇ ਜੀਵ ਦੇ ਅੰਦਰ ਮਾਇਆ ਦੇ ਮੋਹ ਦਾ ਪਰਦਾ ਚੁੱਕਦਾ, ਉਸ ਨੂੰ ਦਿਸ ਪੈਂਦਾ ਪ੍ਰਭੂ ਹਾਜ਼ਰ ਨਾਜ਼ਰ ਹੈ। ਉਹ ਜਾਣ ਲੈਂਦਾ ਕਿ ਸਭ ਜੀਵਾਂ ਦੇ ਪਾਤਸ਼ਾਹ ਤੂੰ ਸਭ ਜੀਵਾਂ ਦਾ ਖਸਮ ਹੈ। ਤਿਸ ਭਾਣਾ ਸੂਕੇ ਕਾਸ਼ਟ ਹਰਿਆ, ਤਿਸ ਭਾਣਾ ਤਾਂ ਥਲ ਸਿਰ ਸਰਿਆ। ਜਿਸ ਪ੍ਰਭੂ ਨੂੰ ਚੰਗਾ ਲੱਗੇ ਤੇ ਸੁੱਕੇ ਕਾਠ ਹਰੇ ਹੋ ਜਾਂਦੇ ਨੇ। ਜਿਸ ਪ੍ਰਭੂ ਨੂੰ ਚੰਗਾ ਲੱਗੇ ਤੇ ਥਲ ਉੱਤੇ ਸਰੋਵਰ ਬਣ ਜਾਂਦਾ। ਤਿਸ ਭਾਣਾ ਤਾਂ ਸਭ ਫਲ ਪਾਏ, ਚਿੰਤ ਗਈ ਲਗ ਸਤਿਗੁਰ ਪਾਏ। ਜਦੋਂ ਕੋਈ ਮਨੁੱਖ ਉਸ ਪ੍ਰਭੂ ਨੂੰ ਚੰਗਾ ਲੱਗ ਪਏ ਤਾਂ ਸਾਰੇ ਫਲ ਪ੍ਰਾਪਤ ਹੋ ਜਾਂਦੇ ਨੇ ਤੇ ਗੁਰੂ ਦੀ ਚਰਨੀ ਲਾ ਕੇ ਉਹਦੇ ਅੰਦਰੋਂ ਚਿੰਤਾ ਦੂਰ ਹੋ ਜਾਂਦੀ ਹੈ। ਹਰਾਮ ਖੋਰ ਨਿਰਗੁਣ ਕੋ ਤੂਠਾ, ਮਨ ਤਨ ਸ਼ੀਤਲ ਮਨ ਅੰਮ੍ਰਿਤ ਬੂਠਾ। ਪਰਾਇਆ ਹੱਕ ਖਾਣ ਵਾਲੇ ਗੁਣਹੀਨ ਮਨੁੱਖ ਉੱਤੇ ਜਦੋਂ ਪਰਮਾਤਮਾ ਦਇਆਵਾਨ ਹੋ ਜਾਂਦਾ, ਉਸ ਦਾ ਮਨ ਤਨ ਸ਼ੀਤਲ ਹੋ ਜਾਂਦਾ। ਪਾਰ ਬ੍ਰਹਮ ਗੁਰ ਭਏ ਦਿਆਲਾ, ਨਾਨਕ ਦਾਸ ਦੇਖ ਪਏ ਨਿਹਾਲਾ। ਜਿਨ੍ਹਾਂ ਸੇਵਕਾਂ ਤੇ ਗੁਰੂ ਪਰਮਾਤਮਾ ਦਿਆਲ ਹੁੰਦੇ ਨੇ, ਇਹ ਨਾਨਕ ਉਹ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਨੇ। ਪੈਰੋ ਮਹਿਲਾ ਪੰਜਵਾਂ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਹੇ ਭਾਈ, ਮੇਰੇ ਸਤਿਗੁਰੂ ਨੂੰ ਕਿਸੇ ਦੀ ਕੋਈ ਮੁਹਤਾਜੀ ਨਹੀਂ। ਗੁਰੂ ਦਾ ਸਦਾ ਕਾਇਮ ਰਹਿਣ ਵਾਲੀ ਮਰਿਆਦਾ ਹੈ ਕਿ ਉਹ ਸਦਾ ਬੇਗਰਜ ਹੈ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਗੁਰੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਗੁਰੂ ਅਤੇ ਸਿਰਜਣਹਾਰ ਅਕਾਲ ਪੁਰਖ ਇੱਕ ਰੂਪ ਨੇ।
ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸਿਵ। ਰਹਾਉ। ਗੁਰੂ ਵਰਗਾ ਔਰ ਕੋਈ ਦੇਵਤਾ ਨਹੀਂ। ਜਿਸ ਮਨੁੱਖ ਦੇ ਮੱਥੇ ਉੱਤੇ ਚੰਗੀ ਕਿਸਮਤ ਜਾਗ ਪਏ, ਉਹ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਰਹਾਉ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਪਿਆਰਾ ਗੁਰੂ ਸਭ ਜੀਵਾਂ ਦੀ ਰੱਖਿਆ ਕਰਦਾ, ਉਹ ਪ੍ਰਭੂ ਆਤਮਿਕ ਜੀਵਨ ਦਿੰਦਾ। ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਪਈ ਹੈ ਸਭਨੀ ਥਾਈਂ। ਗੁਰੂ ਦੀ ਉੱਚੀ ਸ਼ੋਭਾ ਹੈ, ਇਹ ਸਭਨੀ ਥਾਈਂ ਰੋਸ਼ਨ ਹੋ ਗਈ ਹੈ। ਸਤਿਗੁਰ ਮੇਰਾ ਤਾਨ ਨਿਤਾਨ, ਸਤਿਗੁਰ ਮੇਰਾ ਘਰ ਦੀਵਾਨ। ਜਿਸ ਮਨੁੱਖ ਦਾ ਕੋਈ ਵੀ ਆਸਰਾ ਨਹੀਂ, ਫਿਰ ਗੁਰੂ ਉਸ ਦਾ ਆਸਰਾ ਬਣ ਜਾਂਦਾ, ਗੁਰੂ ਉਸ ਦੇ ਹਿਰਦੇ ਘਰ ਵਿੱਚ ਸਹਾਰਾ ਦਿੰਦਾ। ਸਤਿਗੁਰ ਕੈ ਹਉ ਸਦ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਮੈਂ ਉਸ ਤੋਂ ਸਦਾ ਕੁਰਬਾਨ ਜਾਨਾ ਜਿਸ ਗੁਰੂ ਨੇ ਆਤਮਿਕ ਜੀਵਨ ਦਾ ਸਿੱਧਾ ਰਾਹ ਵਿਖਾਲ ਦਿੱਤਾ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁੱਖ ਨਾ ਸੰਤਾਪੈ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਲਈ ਹੈ, ਕੋਈ ਡਰ ਉਸ ਉੱਤੇ ਜ਼ੋਰ ਨਹੀਂ ਪਾ ਸਕਦਾ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਲਈ ਹੈ, ਕੋਈ ਦੁੱਖ ਕਲੇਸ਼ ਉਸ ਨੂੰ ਸਤਾ ਨਹੀਂ ਸਕਦਾ। ਨਾਨਕ ਸੋਧੇ ਸਿਮਰਿਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਹੇ ਨਾਨਕ, ਸਿਮਰਤੀਆਂ ਵੇਦ ਇਹ ਸਭ ਖੋਜ ਲਏ ਨੇ, ਗੁਰੂ ਤੇ ਪਰਮਾਤਮਾ ਵਿੱਚ ਭਾਈ ਰਤਾ ਭਰ ਵੀ ਫਰਕ ਨਹੀਂ ਹੈ। ਪੈਰੋ ਮਹਿਲਾ ਪੰਜਵਾਂ। ਨਾਮ ਲੈਤ ਮਨ ਪ੍ਰਗਟ ਭਇਆ, ਨਾਮ ਲੈਤ ਪਾਪ ਤਨ ਤੇ ਗਿਆ। ਪਰਮਾਤਮਾ ਦਾ ਨਾਮ ਜਪਦਿਆਂ ਹਨੇਰਾ ਮੁੱਕ ਜਾਂਦਾ, ਨਾਮ ਲੈਂਦਿਆਂ ਪਾਪ ਸਰੀਰ ਤੋਂ ਦੂਰ ਹੋ ਜਾਂਦਾ। ਨਾਮ ਲੈਤ ਸਗਲ ਪੁਰਭਾਇਆ, ਨਾਮ ਲੈਤ ਅੜਸਠ ਮਜਨ ਆਇਆ। ਨਾਮ ਸਿਮਰਦਿਆਂ ਸਾਰੇ ਪੁਰਬ ਮਨਾਏ ਗਏ, ਨਾਮ ਜਪਦਿਆਂ ਸਭ ਤੋਂ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਗਿਆ। ਤੀਰਥ ਹਮਰਾ ਹਰ ਕੋ ਨਾਮ, ਗੁਰ ਉਪਦੇਸ਼ ਤਤ ਗਿਆਨ। ਰਹਾਉ। ਪਰਮਾਤਮਾ ਦਾ ਨਾਮ ਹੀ ਸਾਡਾ ਤੀਰਥ ਹੈ। ਗੁਰੂ ਨੇ ਸਾਨੂੰ ਆਤਮਿਕ ਜੀਵਨ ਦੀ ਸੂਝ ਦਾ ਨਿਚੋੜ ਸਮਾਂ ਦਿੱਤਾ ਹੈ। ਰਹਾਉ। ਨਾਮ ਲੈਤ ਦੁੱਖ ਦੂਰ ਪਰਾਨਾ, ਨਾਮ ਲੈਤ ਅਤ ਮੂੜ ਸੁਗਿਆਨਾ। ਪਰਮਾਤਮਾ ਦਾ ਨਾਮ ਜਪਦਿਆਂ ਹਰੇਕ ਦੁੱਖ ਮੁੱਕ ਜਾਂਦਾ। ਨਾਮ ਜਪਦਿਆਂ ਵੱਡਾ ਭਾਰਾ ਮੂਰਖ ਮਨੁੱਖ ਵੀ ਸੋਝੀ ਵਾਲਾ ਹੋ ਜਾਂਦਾ। ਨਾਮ ਲੈਤ ਪ੍ਰਗਟ ਉਜਿਆਰਾ, ਨਾਮ ਲੈ ਛੁੱਟੇ ਜੰਜਾਰਾ। ਨਾਮ ਜਪਦਿਆਂ ਚਾਨਣ ਹੋ ਜਾਂਦਾ, ਮਨੁੱਖ ਜਮਾਂ ਤੋਂ ਛੁੱਟ ਜਾਂਦਾ। ਨਾਮ ਲੈਤ ਜਮ ਨੇੜ ਨਾ ਆਵੈ, ਨਾਮ ਲੈ ਦਰਗਾਹ ਸੁਖ ਪਾਵੈ। ਜਮ ਨੇੜੇ ਨਹੀਂ ਆਉਂਦੇ, ਨਾਮ ਜਪਦਿਆਂ ਦਰਗਾਹ ਸੁੱਖ ਖੱਟਦਾ। ਨਾਮ ਲੈਤ ਪ੍ਰਭ ਕਹੈ ਸ਼ਾਬਾਸ਼, ਨਾਮ ਹਮਾਰੀ ਸਾਚੀ ਰਾਸ। ਪ੍ਰਭੂ ਵੀ ਸ਼ਾਬਾਸ਼ ਆਖਦਾ, ਭਾਈ ਨਾਮ ਹੀ ਅਸਲ 'ਚ ਰਹਿਣ ਵਾਲਾ ਸਰਮਾਇਆ ਸਥਿਰ।
ਗੁਰ ਉਪਦੇਸ਼ ਕਹਿਓ ਇਹ ਸਾਰ, ਹਰ ਕੀਰਤ ਮਨ ਨਾਮ ਆਧਾਰ। ਗੁਰੂ ਨੇ ਮੈਨੂੰ ਸਭ ਤੋਂ ਵਧੀਆ ਉਪਦੇਸ਼ ਦਿੱਤਾ ਹੈ ਕਿ ਪਰਮਾਤਮਾ ਦੀ ਸਿਫਤ ਤੋਂ ਸਲਾਹ ਜ਼ਿੰਦਗੀ ਦਾ ਆਸਰਾ ਹੈ। ਨਾਮ ਉਦਰੇ ਨਾਮ ਪੁਨ ਪੁਨਾਚਾਰ, ਅਵਰ ਕਰਮ ਲੋਕਾ ਪਤਿਆਰ। ਹੇ ਨਾਨਕ, ਉਹ ਮਨੁੱਖ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਂਦੇ ਨੇ। ਹੋਰ ਸਾਰੇ ਪ੍ਰਾਸ਼ਚਿਤ ਕਰਮ ਲੋਕਾਂ ਦੀ ਤਸੱਲੀ ਕਰਾਉਣ ਵਾਸਤੇ ਅਸੀਂ ਧਾਰਮਿਕ, ਭਾਵ ਕਿ ਜਿੰਨੇ ਪ੍ਰਾਸ਼ਚਿਤ ਨੇ ਇਹ ਕਰਮ ਲੋਕਾਂ ਦੀ ਤਸੱਲੀ ਕਰਾਉਣ ਵਾਸਤੇ ਨੇ ਕਿ ਅਸੀਂ ਧਾਰਮਿਕ ਹਾਂ, ਪਰ ਨਾਮ ਜਪਣਾ ਹੀ ਅਸਲ 'ਚ ਧਾਰਮਿਕ ਕਰਮ ਹੈ। ਪੈਰੋ ਮਹਿਲਾ ਪੰਜਵਾਂ। ਨਮਸਕਾਰ ਤਾ ਕੋ ਲਖ ਬਾਰ, ਇਹ ਮਨ ਦੀਜੈ ਤਾ ਕੋ ਵਾਰ। ਪਰਮਾਤਮਾ ਕੇ ਲੱਖਾਂ ਵਾਰ ਨਮਸਕਾਰ ਹੈ, ਇਹ ਮਨ ਉਸ ਪ੍ਰਭੂ ਅੱਗੇ ਭੇਟ ਕਰ ਦੇਣਾ ਚਾਹੀਦਾ। ਸਿਮਰਨ ਤਾ ਕੈ ਮਿਟੈ ਸੰਤਾਪ, ਹੋਏ ਆਨੰਦ ਨਾ ਵਿਆਪੈ ਤਾਪ। ਪ੍ਰਭੂ ਦਾ ਨਾਮ ਜਪਦਿਆਂ ਦੁੱਖ ਕਲੇਸ਼ ਮੁੱਕ ਜਾਂਦੇ ਨੇ, ਮਨ 'ਚ ਖੁਸ਼ੀ ਪੈਦਾ ਹੋ ਜਾਂਦੀ ਹੈ। ਐਸੋ ਹੀਰਾ ਨਿਰਮਲ ਨਾਮ, ਜਾ ਜਪਤ ਪੂਰਨ ਸਭ ਕਾਮ। ਰਹਾਉ। ਜੀਵਾਂ ਦੇ ਹਿਰਦੇ 'ਚ ਪਵਿੱਤਰ ਕਰਨ ਵਾਲਾ ਹਰੀ ਨਾਮ ਅਜਿਹਾ ਕੀਮਤੀ ਪਦਾਰਥ ਹੈ ਜਿਸ ਨੂੰ ਜਪਦਿਆਂ ਸਾਰੇ ਕੰਮ ਸਫਲ ਹੋ ਜਾਂਦੇ ਨੇ। ਰਹਾਉ। ਜਾ ਕੇ ਦ੍ਰਿਸ਼ਟ ਦੁੱਖ ਡੇਰਾ ਢਹੈ, ਅੰਮ੍ਰਿਤ ਨਾਮ ਸ਼ੀਤਲ ਮਨ ਗਏ। ਪ੍ਰਮਾਤਮਾ ਦੀ ਮਿਹਰ ਦੀ ਨਿਗਾਹ ਨਾਲ ਦੁੱਖਾਂ ਦਾ ਡੇਰਾ ਮੁੱਕ ਜਾਂਦਾ, ਅੰਮ੍ਰਿਤ ਨਾਮ ਮਨ 'ਚ ਆ ਵਸਦਾ। ਅਨਕ ਭਗਤ ਜਾ ਕੇ ਚਰਨ ਪੁਜਾਰੀ, ਸਗਲ ਮਨੋਰਥ ਪੂਰਨ ਹਾਰੀ। ਅਨੇਕਾਂ ਹੀ ਭਗਤ ਪਰਮਾਤਮਾ ਦੇ ਚਰਨ ਪੂਜ ਰਹੇ ਨੇ, ਉਹ ਪ੍ਰਭੂ ਆਪਣੇ ਭਗਤਾਂ ਦੇ ਸਾਰੇ ਮਨੋਰਥ ਪੂਰੇ ਕਰਨ ਵਾਲਾ। ਖਿਨ ਮੈਂ ਊਣੇ ਸੁਭਾਰ ਬਰਿਆ, ਖਿਨ ਮੈਂ ਸੂਕੇ ਕੀਨੇ ਹਰਿਆ। ਪਰਮਾਤਮਾ ਊਣਿਆਂ ਨੱਕਾ ਨੱਕ ਭਰਦਾ, ਸੁੱਕਿਆਂ ਨੂੰ ਖਿਨ ਚ ਹਰਿਆ ਕਰਦਾ। ਖਿਨ ਮੈਂ ਨਿਥਾਵੇਂ ਕੋ ਦੀਨੋ ਥਾਨ, ਖਿਨ ਮੈਂ ਨਿਮਾਣੇ ਕੋ ਦੀਨੋ ਮਾਨ। ਨਿਥਾਵੇਂ ਨੂੰ ਥਾਂ ਦਿੰਦਾ, ਸਹਾਰਾ ਦਿੰਦਾ, ਨਿਮਾਣੇ ਨੂੰ ਮਾਣ ਬਖਸ਼ਦਾ। ਸਭ ਮੈਂ ਏਕ ਰਿਆ ਭਰਪੂਰਾ, ਸੋ ਜਾਪੈ ਜਿ ਸਤਿਗੁਰ ਪੂਰਾ। ਸਭ ਜੀਵਾਂ 'ਚ ਪਰਮਾਤਮਾ ਆ ਵਸਦਾ, ਉਸ ਦਾ ਨਾਮ ਉਹੀ ਮਨੁੱਖ ਜਾਪਦਾ ਜਿਸ ਨੂੰ ਪੂਰਾ ਗੁਰੂ ਪ੍ਰੇਰਨਾ ਕਰਦਾ। ਹਰ ਕੀਰਤਨ ਤਾ ਕੋ ਆਧਾਰ, ਕਹੁ ਨਾਨਕ ਜਿਸ ਆਪ ਦਿਆਰ। ਉਸ ਦੇ ਹਿਰਦੇ 'ਚ ਪਰਮਾਤਮਾ ਦੀ ਸਿਫਤ ਤੋਂ ਸਲਾਸਰਾ ਬਣ ਜਾਂਦੀ ਹੈ। ਨਾਨਕ, ਜਿਸ ਮਨੁੱਖ ਉੱਤੇ ਪਰਮਾਤਮਾ ਆਪ ਦਇਆਵਾਨ ਹੁੰਦਾ ਹੈ। ਹਰ ਕੀਰਤਨ ਤਾ ਕੋ ਆਧਾਰ, ਕਹੁ ਨਾਨਕ ਜਿਸ ਆਪ ਦਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।